ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਪਿਛਲੀ ਵੀਡੀਓ 'ਚ ਜਿਵੇਂ ਤੁਹਾਨੂੰ ਦੱਸਿਆ ਸੀਗਾ, ਆਪਣੇ ਮਟਰਾਂ ਦੀ ਉਹਦੇ ਤੜਾਈ ਹੋਈ ਜਾਂਦੀ ਸੀਗੀ, ਤੇ ਅੱਜ ਦੱਸਦੇ ਆ ਤੁਹਾਨੂੰ ਕਿੰਨੇ ਦੇ ਮਟਰ ਨਿਕਲੇ ਆ ਤੇ ਕੀ ਇਹ ਤੇ ਖਰਚਾ ਆਇਆ ਸੀਗਾ। ਸਭ ਤੋਂ ਪਹਿਲਾਂ ਤਾਂ ਆਪਾਂ ਦੱਸਦੇ ਆ, ਇਹ ਤੇ ਖਰਚਾ ਆਇਆ ਸੀਗਾ ਪਹਿਲਾਂ ਅਠਾਰਾਂ ਹਜ਼ਾਰ ਰੁਪਈਆ, ਤੇ ਅਠਾਰਾਂ ਹਜ਼ਾਰ ਤੋਂ ਉਦੋਂ ਬਾਅਦ ਇੱਕ ਇਹ ਤੇ ਬਲਾਈਟ ਦੀ ਬਿਮਾਰੀ ਆ ਗਈ ਸੀਗੀ, ਤੇ ਦਿਖਾ ਵੀ ਸਕਦੇ ਆ ਐ ਐ ਕਰਕੇ ਮਟਰ ਸਾਰੇ ਵਿੱਚੋਂ ਬਹੁਤ ਜ਼ਿਆਦਾ ਵੀਹ ਤੋਂ ਤੀਹ ਪਰਸੈਂਟ ਨੁਕਸਾਨ ਹੋ ਗਿਆ ਸੀਗਾ। ਮਟਰ ਸੁੱਕ ਗਏ ਸੀ, ਵੱਲਾਂ ਹੀ ਸਾਰੀਆਂ ਸੁੱਕ ਗਈਆਂ ਸੀਗੀਆਂ। ਤੇ ਉਦੋਂ ਬਾਅਦ ਉਹ 'ਤੇ ਬਿਮਾਰੀ ਦੇ ਆਉਣ ਦੇ ਕਰਕੇ ਤੇ ਆਪਣਾ ਜਿਹੜਾ ਖਰਚਾ ਸੀਗਾ ਇਹ 'ਤੇ ਅੱਠ ਹਜ਼ਾਰ ਰੁਪਈਏ ਵਾਂਗੂ ਲੱਗ ਗਿਆ ਸੀਗਾ, ਤੇ ਆਪਾਂ ਨੂੰ ਛੱਬੀ ਸਤਾਈ ਹਜ਼ਾਰ 'ਚ ਮਟਰ ਤਿਆਰ ਹੋਇਆ ਸੀਗਾ। ਤੇ ਹੁਣ ਜਿਹੜੀ ਤੜਾਈ ਟੁੱਟੀ ਹੈ, ਸਾਢੇ ਕੁ ਅਠਾਰਾਂ ਕੁਆਂਟਲ ਟੁੱਟੇ ਆ, ਤੇ ਸਤਾਰਾਂ ਰੁਪਈਏ ਰੇਟ ਦੇ ਹਿਸਾਬ ਨਾਲ ਆਪਾਂ ਘਰੋਂ ਚੁਕਾਏ ਆ, ਤੇ ਇਹ ਬਣੇ ਆ ਬੱਤੀ ਕੁ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਆਪਣੇ ਬਣ ਗਏ ਆ, ਇਕੱਤੀ ਬੱਤੀ ਹਜ਼ਾਰ ਦੇ ਨਿਕਲ ਆਏ ਆ। ਕੁਛ ਥੋੜ੍ਹੇ ਜਿਹੇ ਹਜ਼ਾਰ ਦੋ ਹਜ਼ਾਰ ਦੇ ਪਹਿਲਾਂ ਵੇਚੇ ਸੀਗੇ, ਸਾਰੇ ਤੇਤੀ ਕੁ ਹਜ਼ਾਰ ਦੇ ਬਣ ਗਏ ਆ। ਮੰਨ ਕੇ ਚੱਲੋ ਤੜਾਈ ਵੀ ਪਾ ਕੇ ਸਾਰਾ ਆਪਦਾ ਖਰਚਾ ਪੂਰਾ ਕਰ ਗਏ ਆ। ਤੇ ਜਿਹੜੀ ਦੂਜੀ ਤੜਾਈ ਹੋਊਗੀ, ਤੇ ਦੂਜੀ ਤੜਾਈ ਤੇ ਜੋ ਆਪਣੇ ਟੁੱਟਣਗੇ ਤੇ ਉਹ ਆਪਾਂ ਨੂੰ ਇਕੱਲੀ ਤੜਾਈ ਦੇਣੀ ਪਊਗੀ, ਬਾਕੀ ਇਹਦੇ ਹੁਣ ਕੋਈ ਖਰਚਾ ਤਾਂ ਹੋਣਾ ਨਹੀਂਗਾ। ਵੱਧ ਤੋਂ ਵੱਧ ਸਪਰੇਅ ਇੱਕ ਕੋਈ ਤੇਰਾਂ ਜ਼ੀਰੋ ਪੰਤਾਲੀ ਇਹ ਕਰ ਦਾਂਗੇ, ਚਾਹੇ ਪਾਣੀ ਲੱਗ ਜੂਗਾ ਜੀ। ਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਦੂਜੀ ਤੜਾਈ 'ਚੋਂ ਆਪਾਂ ਨੂੰ ਕੀ ਬਚਦਾ। ਜੇ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ ਜੀ, ਗਾਂਹ ਸ਼ੇਅਰ ਵੀ ਕਰਿਆ ਕਰੋ ਜੀ। ਧੰਨਵਾਦ ਜੀ।